ਤੁਹਾਨੂੰ ਯਾਰ اک دن دی ਗੱਲ ਦੱਸਦਾਂ। ਮੈਂ ਨਾ ਆਪਣੇ ਯਾਰ ਦੋਸਤ ਦੇ ਨਾਲ ਥਾਣੇ ਚਲ ਗਿਆ। ਥਾਣੇ ਜਦੋਂ ਗਿਆ ਤੇ ਬਾਹਰ ਉਹਨਾਂ ਨੇ, ਜਦੋਂ ਹਲੇ ਥਾਣੇ ਦੇ ਬਾਹਰ ਈ اک ਬੋਰਡ ਲਿਖ ਕੇ ਲਾਇਆ ਹੋਇਆ ਸੀਗਾ ਜੀ ਆਇਆਂ ਨੂੰ ਦਾ, ਵੀ ਥਾਣੇ ਵਿੱਚ ਤੁਹਾਡਾ ਸਵਾਗਤ ਆ। ਮੈਂ ਬੋਰਡ ਪੜ੍ਹਿਆ, ਹਾਂ ਬਈ, ਵਾਕਿਆ ਈ ਸਵਾਗਤ ਕਰ ਰਹੇ ਆ। ਥੋੜ੍ਹਾ ਜਿਹਾ ਅੱਗੇ ਗਏ ਤੇ اک ਉਹ ਉਹਨਾਂ ਨੇ ਪਟਾ ਨਹੀਂ ਹੁੰਦਾ ਜਿਹੜਾ ਉਹਨੂੰ ਇਹ ਮਾਰਦੇ ਮੂਰਦੇ ਆ ਬੰਦਿਆਂ ਨੂੰ, ਉਹ ਟੰਗਿਆ ਹੋਇਆ। ਉੱਤੇ ਲਿਖਿਆ ਹੋਇਆ ਇਹਨਾਂ ਨੇ ਕਿ ਸੇਵਾ ਦਾ ਮੌਕਾ ਦਿਓ। ਉਸ ਪਟੇ ਦੇ ਉੱਤੇ ਲਿਖਿਆ ਹੋਇਆ ਵੀ ਸੇਵਾ ਦਾ ਮੌਕਾ ਦਿਓ। ਮੈਂ ਯਾਰ ਦੋਸਤ ਦੇ ਨਾਲ ਗਿਆ, ਉਹਨੂੰ ਮੈਂ ਕਿਹਾ ਵੀ ਆਹ ਦੇਖ ਬਈ ਲਿਖਿਆ। ਉਹ ਕਹਿੰਦਾ, "ਭਰਾਵਾ, ਇੱਧਰ ਨੂੰ ਨਾ ਦੇਖ, ਇਹ ਤਾਂ ਦੇਖ ਕੇ ਕਹਿੰਦਾ ਡਰ ਜਿਹਾ ਲੱਗਦਾ।" ਥੋੜ੍ਹਾ ਜਿਹਾ ਅੱਗੇ ਗਏ ਤੇ ਸੱਜੇ ਪਾਸੇ اک ਕਮਰਾ ਸੀਗਾ, ਉਹਦੇ 'ਤੇ ਇਹਨਾਂ ਨੇ ਲਿਖ ਕੇ ਲਾਇਆ ਸੀਗਾ ਵੀ ਇੱਥੇ ਪ੍ਰਾਹੁਣਿਆਂ ਦਾ ਪ੍ਰਾਹੁਣਚਾਰੀ ਜਾਣੀ ਕੀਤੀ ਜਾਂਦੀ ਹੈ। ਇਹ ਕਮਰਾ ਪ੍ਰਾਹੁਣਿਆਂ ਵਾਸਤੇ ਆ, ਉਹਨਾਂ ਦੀ ਸੇਵਾ ਪਾਣੀ ਇੱਥੇ ਕੀਤੀ ਜਾਂਦੀ ਆ। ਇੱਥੇ ਗਰਮ ਤੇ ਠੰਡਾ ਦੋਨੇ ਈ ਪਿਲਾਇਆ ਜਾਂਦਾ ਹੈ। ਥੋੜ੍ਹਾ ਜਿਹਾ ਹੋਰ ਮੈਂ ਕਿਹਾ ਚੱਲ ਅੱਗੇ ਗਏ ਤਾਂ ਅੱਗੇ ਉਹਨਾਂ ਨੇ ਲਿਖ ਕੇ ਲਾਇਆ ਹੈਗਾ ਵੀ ਇਹਨੂੰ ਤੁਸੀਂ ਆਪਣਾ ਆਪਣਾ ਹੀ ਘਰ ਸਮਝੋ ਤਾਂ ਇੱਥੇ ਤੁਹਾਨੂੰ ਆਪਣੇ ਘਰ ਵਰਗੀਆਂ ਸਹੂਲਤਾਂ ਮਿਲੂਗੀਆਂ। ਜੇ ਅਸੀਂ ਕਿਸੇ ਵੇਲੇ ਦੋ ਬੰਦਿਆਂ ਦੀ ਡਿਊਟੀ ਲਾਈ ਹੁੰਦੀ ਆ ਸਵੇਰੇ ਸ਼ਾਮੀਂ ਸੇਵਾ ਕਰਨ ਲਈ, ਕਿਸੇ ਵੇਲੇ ਅਸੀਂ ਚਾਰ ਬੰਦਿਆਂ ਦੀ ਡਿਊਟੀ ਲਾਈ ਤੇ ਲਿਖ ਕੇ ਲਾਇਆ ਵੀ ਇੱਥੇ ਸਵੇਰ ਤੇ ਸ਼ਾਮ ਨੂੰ ਪੱਕੀ ਸੇਵਾ ਕੀਤੀ ਜਾਂਦੀ ਆ। ਉਹਦੇ ਵਿੱਚ ਤੁਹਾਨੂੰ ਕਾਫ਼ੀ ਕੁਛ ਖਾਣ ਨੂੰ ਮਿਲਦਾ। ਜੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਜਿੱਦਾਂ ਕੋਈ ਮਾੜੀ ਮੋਟੀ ਮਿਰਚ ਵੀ ਪੈ ਈ ਜਾਂਦੀ ਆ, ਜੇ ਮਿਰਚਾਂ ਜਿੱਦਾਂ ਪੈ ਗਈਆਂ ਤੇ ਤੁਸੀਂ ਥੋੜ੍ਹਾ ਜਿਹਾ ਰੌਲਾ ਜਿਹਾ ਵੀ ਪਾਉਂਦੇ ਆ, ਹੈਂ, ਉਹ ਤਾਂ ਈ ਆ ਵੀ ਥੋੜ੍ਹੀ ਬਹੁਤੀਆਂ ਕਿਸੇ ਵੇਲੇ ਮਿਰਚਾਂ ਪੈ ਜਾਂਦੀਆਂ ਹੈਗੀਆਂ।
ਇਹਨੂੰ ਤੁਸੀਂ ਆਪਣੇ ਘਰ ਦੀ ਫੀਲਿੰਗ ਲਓ, ਤੁਸੀਂ ਇਹ ਸਮਝ ਲਓ ਤੁਹਾਡਾ ਆਪਣਾ ਇੱਕ ਦੁਆਰ ਆ, ਆਪਣਾ ਹੀ ਘਰ ਆ। ਉਹ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਅੱਗੇ ਗਏ ਵੀ ਹੁਣ ਕਹਿੰਦਾ ਤੁਸੀਂ ਇੱਥੇ ਆ ਕੇ ਇੱਥੋਂ ਮਤਲਬ ਤੁਹਾਨੂੰ ਹੁਣ ਬਾਹਰ ਦਾ ਰਸਤਾ ਅਸੀਂ ਦੇ ਦੇਵਾਂਗੇ। ਜਦੋਂ ਤੁਹਾਡੀ ਪੂਰੀ ਸ਼ੁਰੂ ਤੋਂ ਲੈ ਕੇ ਇੱਥੇ ਤੱਕ ਪਹੁੰਚਦੇ ਹਾਂ, ਸੇਵਾ ਪਾਣੀ ਹੋ ਗਿਆ ਨਾ, ਤੁਸੀਂ ਗਾਂਹ ਵੀ ਸੇਵਾ ਪਾਣੀ ਕਰ ਦਿੱਤਾ, ਅਤੇ ਇੱਥੋਂ ਤੁਹਾਨੂੰ ਹੁਣ ਫਿਰ ਅਸੀਂ ਬਾਹਰ ਗੇਟ ਤੱਕ ਛੱਡ ਕੇ ਆਵਾਂਗੇ। ਫਿਰ ਤੁਹਾਨੂੰ ਉੱਥੇ ਗੇਟ ਤੱਕ ਛੱਡ ਕੇ ਆਵਾਂਗੇ। ਤੁਹਾਨੂੰ ਇਹ ਚੀਜ਼ ਪੁੱਛੀ ਜਾਵੇਗੀ ਕਿ ਤੁਸੀਂ ਤੁਹਾਨੂੰ ਦੁਬਾਰਾ ਸੇਵਾ ਦਾ ਮੌਕਾ ਦਓਗੇ?